ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਪੰਜਾਬੀ ਰਿਸ਼ਤੇ ਫੋਨ ਨੰਬਰਾਂ ਸਮੇਤ ਨੋਟ ਕਰੋ ਜੀ। ਪਹਿਲਾ ਰਿਸ਼ਤਾ ਹੈ ਮਨਦੀਪ ਸਿੰਘ ਸੋਢੀ, ਖੱਤਰੀ ਸਿੱਖ ਲੜਕਾ, ਪਟਿਆਲਾ ਏਰੀਆ, ਵਰਕ ਪਰਮਿਟ ਤੇ ਕੈਨੇਡਾ, ਜਨਮ 1991, ਕੱਦ 5 ਫੁੱਟ 9 inch, study BTech mechanical engineering। ਸੰਪਰਕ ਨੰਬਰ ਹੈ ਜੀ ਇਹਨਾਂ ਦਾ 98765 53829। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਬਾਕੀ ਜਾਣਕਾਰੀ ਤੁਸੀਂ ਆਪ ਲੈਣੀ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੈਣੀ ਸਿੱਖ ਲੜਕਾ, ਲੁਧਿਆਣਾ area, Sheldon, Canada, PR under process, ਜਨਮ 1995, ਕੱਦ 5 ਫੁੱਟ 8 inch, study BCom and international business management from Canada, job in good company, good income। ਲੜਕਾ ਮਾਰਚ ਵਿੱਚ ਇੰਡੀਆ ਆ ਰਿਹਾ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 98153 37987। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਸਾਰਿਆਂ ਨੂੰ ਬੇਨਤੀ ਹੈ ਜੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਮਿਲਦੀ ਰਹੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੋਬਿੰਦ ਅਰੋੜਾ ਲੜਕਾ, ਸਿਟੀਜ਼ਨ USA, Ambala, Haryana area, ਜਨਮ 2001, ਕੱਦ 5 ਫੁੱਟ 8 inch, study PhD in business management, ਦੋ petrol pump in New York, 10 lakh income, property 20 ਕਿੱਲੇ। ਸੰਪਰਕ ਨੰਬਰ ਹੈ ਜੀ +1 928 414 1955। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, PR Canada, Gurdaspur area, ਜਨਮ 1991, ਕੱਦ 6 ਫੁੱਟ, ਤਲਾਕਸ਼ੁਦਾ, ਸਟੱਡੀ ਰੋਬੋਟਿਕ ਇੰਜੀਨੀਅਰਿੰਗ, ਆਪਣਾ ਘਰ ਕੈਨੇਡਾ ਦੇ ਵਿੱਚ। ਸੰਪਰਕ ਨੰਬਰ ਹੈ ਜੀ ਇਹਦਾ 99699 20616। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਯੂਕੇ, ਲੰਡਨ, ਜਲੰਧਰ ਏਰੀਆ, ਕੱਦ 5 ਫੁੱਟ 11 ਇੰਚ, ਪ੍ਰਾਪਰਟੀ 2 ਕਿੱਲੇ। ਸੰਪਰਕ ਨੰਬਰ ਹੈ ਜੀ ਇਹਨਾਂ ਦਾ +44 7831 277 917। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਰਨਵੀਰ ਸਿੰਘ ਬਡਲਾ, ਜੱਟ ਸਿੱਖ ਲੜਕਾ, ਮਾਨ ਗੋਤ, ਜਨਮ 1995, ਕੱਦ 5 ਫੁੱਟ 9 ਇੰਚ, ਸਟੱਡੀ BCA, property 8 ਕਿੱਲੇ। ਸੰਪਰਕ ਨੰਬਰ ਹੈ ਜੀ 94637 72749। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਅਮਰਿੰਦਰ ਸਿੰਘ, ਜੱਟ ਸਿੱਖ ਲੜਕਾ, ਪਟਿਆਲਾ ਏਰੀਆ, BC Canada work permit ਤੇ, ਜਨਮ 1992, ਕੱਦ 6 ਫੁੱਟ, study BTech mechanical engineering, business administration Canada ਤੋਂ, ਪ੍ਰਾਪਰਟੀ 2.5 ਕਿੱਲੇ ਚੰਡੀਗੜ੍ਹ ਰੋਡ ਤੇ। ਸੰਪਰਕ ਨੰਬਰ ਹੈ ਜੀ 98725 51937। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮਾਨ ਗੋਤ, ਬਠਿੰਡਾ ਏਰੀਆ, PR Australia, ਜਨਮ 1993, ਕੱਦ 5 ਫੁੱਟ 6 ਇੰਚ, ਆਪਣਾ ਘਰ ਆਸਟ੍ਰੇਲੀਆ ਵਿੱਚ, study bachelor in computer science and engineering, master in information technology from Australia। ਸੰਪਰਕ ਨੰਬਰ ਹੈ ਜੀ 94783 80258। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਕੰਗ ਗੋਤ, ਅੰਬਾਲਾ, ਹਰਿਆਣਾ ਏਰੀਆ, PR Canada, ਜਨਮ 1997, ਕੱਦ 6 ਫੁੱਟ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 83959 99005। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਸਾਡੇ ਚੈਨਲ ਦੇ ਉੱਪਰ ਐਡ ਬਿਲਕੁਲ ਫ੍ਰੀ ਆਫ ਕੋਸਟ ਪਾਈ ਜਾਂਦੀ ਹੈ ਜੀ, ਕਿਸੇ ਤੋਂ ਵੀ ਕੋਈ ਪੈਸਾ ਚਾਰਜ ਨਹੀਂ ਕੀਤਾ ਜਾਂਦਾ ਜੀ। ਤੁਸੀਂ ਵੀ ਸਾਨੂੰ ਸਾਡੇ ਫੋਨ ਨੰਬਰ ਤੇ ਆਪਣੀ ਐਡ ਭੇਜ ਕੇ ਫ੍ਰੀ ਆਫ ਕੋਸਟ ਆਪਣੀ ਐਡ ਲਗਵਾ ਸਕਦੇ ਹੋ ਜੀ। ਸਾਡਾ ਜਿਹੜਾ ਫੋਨ ਨੰਬਰ ਹੈ, ਉਹ ਸ਼ਾਰਟ ਵੀਡੀਓ ਦੇ ਵਿੱਚ ਆਲਰੇਡੀ ਰੱਖਿਆ ਹੋਇਆ, ਤੁਸੀਂ ਉੱਥੋਂ ਚੈੱਕ ਕਰਕੇ ਸਾਨੂੰ ਆਪਣੀ ਐਡ ਭੇਜ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਰਾਜਪੂਤ ਚੌਹਾਨ ਸਿੱਖ ਲੜਕੀ, ਬਠਿੰਡਾ ਏਰੀਆ, ਵਰਕ ਪਰਮਿਟ ਤੇ USA, ਉਮਰ 26 ਸਾਲ, ਕੱਦ 5 ਫੁੱਟ 5 ਇੰਚ, ਸੰਪਰਕ ਨੰਬਰ ਹੈ 78377 25456। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਵਿੱਕੀ ਕੁਮਾਰ, ਖੱਤਰੀ ਲੜਕਾ, ਸਰਹਿੰਦ ਏਰੀਆ, ਜਨਮ 1996, ਕੱਦ 5 ਫੁੱਟ 5 inch, study MBA, private company ਵਿੱਚ ਅਕਾਊਂਟੈਂਟ ਦੀ ਜੌਬ ਕਰਦਾ ਹੈ। ਸੰਪਰਕ ਨੰਬਰ ਹੈ ਜੀ 96462 83309। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਰਾਮਗੜ੍ਹੀਆ ਸਿੱਖ ਲੜਕੀ, ਬਰਨਾਲਾ ਏਰੀਆ, ਜਨਮ 2003, ਕੱਦ 5 ਫੁੱਟ 4 inch, study BSc nursing, preparing for NCLEX RN। ਸੰਪਰਕ ਨੰਬਰ ਹੈ ਜੀ 98151 13505। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਗੁਰਵਿੰਦਰ ਸਿੰਘ ਚੋਪੜਾ, ਖੱਤਰੀ ਸਿੱਖ ਲੜਕਾ, ਅੰਮ੍ਰਿਤਧਾਰੀ, ਗੰਗਾਨਗਰ, ਬਰੈਂਪਟਨ, ਕੈਨੇਡਾ। ਜਨਮ 2001, ਕੱਦ 6 ਫੁੱਟ, ਕੈਨੇਡਾ ਵਿੱਚ ਟਰੱਕਾਂ ਦਾ ਕਾਰੋਬਾਰ। ਸੰਪਰਕ ਨੰਬਰ ਹੈ ਜੀ 94143 28153। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਵਿੰਦਰ ਸਿੰਘ ਰਾਮਗੜੀਆ ਸਿੱਖ ਲੜਕਾ, ਬੰਗਰ ਗੋਤ, ਰੋਪੜ ਏਰੀਆ, ਜਨਮ 1995, ਕੱਦ 5 ਫੁੱਟ 7 inch, study BTech mechanical engineering, DC ਦਫ਼ਤਰ ਰੋਪੜ ਵਿਖੇ ਬਤੌਰ ਪੀਏ ਸਰਕਾਰੀ ਜੌਬ ਕਰਦਾ ਹੈ। ਸੰਪਰਕ ਨੰਬਰ ਹੈ ਜੀ 98772 81203। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਰਵਿਦਾਸੀਆ ਸਿੱਖ ਲੜਕੀ, NM, Ludhiana area, citizen Canada, Brampton, Ontario। ਜਨਮ 1992, ਕੱਦ 5 ਫੁੱਟ 4 inch, study MSc physics and electronics from India, working in RBC bank from home, earning 60K dollar per year। ਸੰਪਰਕ ਨੰਬਰ ਹੈ ਜੀ 70879 77601। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਵਰਮਾ Goldsmith boy, British citizen, London। Date of birth ਹੈ 1995, height 5 foot 9 inch, study business management from London, occupation business owner, 13 crore rupees property in London। ਸੰਪਰਕ ਨੰਬਰ ਹੈ ਜੀ +44 8902 31 17 86। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸੰਧੂ ਗੋਤ, ਤਰਨਤਾਰਨ ਸਾਹਿਬ ਏਰੀਆ, ਜਨਮ 1999, ਕੱਦ 5 ਫੁੱਟ 9 ਇੰਚ, ਸਟੱਡੀ ਐਮਏ, ਪੰਜਾਬ ਪੁਲਿਸ ਦੇ ਵਿੱਚ ਬਤੌਰ ਹੌਲਦਾਰ ਸਰਕਾਰੀ ਨੌਕਰੀ ਕਰਦਾ ਹੈ। ਪ੍ਰਾਪਰਟੀ 3 ਕਿੱਲੇ, ਇੱਕ ਅਰਬਨ ਪਲਾਟ। ਸੰਪਰਕ ਨੰਬਰ ਹੈ ਜੀ 75269 88260। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸੰਘਾ ਗੋਤ, ਨਵਾਂ ਸ਼ਹਿਰ ਏਰੀਆ, ਪੀਆਰ ਸਪੇਨ, ਜਨਮ 1993, ਸਟੱਡੀ ਗ੍ਰੈਜੂਏਟ, ਪ੍ਰਾਪਰਟੀ 7 ਕਿੱਲੇ। ਸੰਪਰਕ ਨੰਬਰ ਹੈ 93195 35080। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਸਿੱਧੂ ਗੋਤ, ਅੰਮ੍ਰਿਤਧਾਰੀ, ਨਿਤਨੇਮੀ, ਮੋਗਾ ਏਰੀਆ, ਕੈਨੇਡਾ, ਉਮਰ 29 ਸਾਲ, study BA BEd, diploma business management from Canada। ਸੰਪਰਕ ਨੰਬਰ ਹੈ ਜੀ 98785 22449। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ।
ਇੱਕ ਵਾਰ ਫੇਰ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ ਜੀ। ਸਾਡੇ ਚੈਨਲ ਦੇ ਉੱਪਰ ਜਿਹੜੀ ਐਡ ਹੈ, ਉਹ ਬਿਲਕੁਲ ਫ੍ਰੀ ਆਫ ਕਾਸਟ ਪਾਈ ਜਾਂਦੀ ਹੈ ਜੀ। ਕਿਸੇ ਤੋਂ ਵੀ ਕੋਈ ਵੀ ਪੈਸਾ ਚਾਰਜ ਨਹੀਂ ਕੀਤਾ ਜਾਂਦਾ ਜੀ। ਤੁਸੀਂ ਸਾਨੂੰ ਸਾਡੇ ਫੋਨ ਨੰਬਰ ਦੇ ਉੱਤੇ ਆਪਣੀ ਐਡ ਭੇਜ ਕੇ ਆਪਣੀ ਐਡ ਫ੍ਰੀ ਆਫ ਕਾਸਟ ਸਾਡੇ ਕੋਲੋਂ ਲਗਵਾ ਸਕਦੇ ਹੋ ਜੀ। ਸਾਡਾ ਜਿਹੜਾ ਫੋਨ ਨੰਬਰ ਹੈ, ਉਹ ਸ਼ਾਰਟ ਵੀਡੀਓ ਦੇ ਵਿੱਚ ਆਲਰੇਡੀ ਦਿੱਤਾ ਹੋਇਆ ਹੈ। ਉੱਥੋਂ ਤੁਸੀਂ ਚੈੱਕ ਕਰਕੇ ਸਾਨੂੰ ਆਪਣੀ ਐਡ ਭੇਜ ਸਕਦੇ ਹੋ। ਵੀਡੀਓ ਦੇ ਅਖੀਰ ਤੱਕ ਜੁੜੇ ਰਹਿਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।